ਸਤਿ ਸ਼੍ਰੀ ਅਕਾਲ, malwa news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦਰਅਸਲ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖਿਆ ਹੋਇਆ ਹੈ, ਜਿੱਥੇ ਕਿ ਹੁਣ ਜ਼ਿਲ੍ਹੇ ਦੇ ਉਸਰਾਹਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਜਾਣਕਾਰੀ ਸਾਹਮਣੇ ਆਈ ਹੈ ਕਿ ਘਰ ਦੇ ਵਿੱਚੋਂ ਪਤਨੀ ਆਪਣੇ ਬੱਚਿਆਂ ਦੇ ਸਮੇਤ, ਯਾਨੀ ਕਿ ਆਪਣੇ ਚਾਚੇ ਸਹੁਰੇ ਦੇ ਨਾਲ ਘਰ ਦੇ ਵਿੱਚੋਂ ਫਰਾਰ ਹੋ ਗਈ ਹੈ। ਪਤੀ ਲੰਬੇ ਸਮੇਂ ਤੋਂ ਭਾਲ ਕਰ ਰਿਹਾ ਹੈ, ਪਰ ਪਤਨੀ ਦੀ ਭਾਲ ਨਹੀਂ ਹੋ ਰਹੀ ਹੈ। ਮਾਮਲਾ ਪੁਲਿਸ ਸਟੇਸ਼ਨ ਤੱਕ ਪਹੁੰਚ ਚੁੱਕਾ ਹੈ, ਪਰ ਪੁਲਿਸ ਦੇ ਵੱਲੋਂ ਵੀ ਇਸ ਵਿਅਕਤੀ ਦੀ ਕੋਈ ਵੀ ਮਦਦ ਨਹੀਂ ਕੀਤੀ ਗਈ ਹੈ। ਪੁਲਿਸ ਲਗਾਤਾਰ ਹੀ ਭਾਲ ਕਰ ਰਹੀ ਹੈ, ਪਰ ਜਿਸ ਤਰੀਕੇ ਦੇ ਨਾਲ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤਾਂ ਪੁਲਿਸ ਨਾਕਾਮ ਹੈ। ਇੱਕ ਬੇਹੱਦ ਹੀ ਵੱਡੀ ਟਿੱਪਣੀ ਵੀ ਜਿਹੜੀ ਆ ਪਿੰਡ ਵਾਲਿਆਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਜੇਕਰ ਪੁਲਿਸ ਹੀ ਜੋ ਹੈ ਨਾਕਾਮ ਰਹਿ ਰਹੀ ਹੈ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਲੱਭਣ ਦੇ ਵਿੱਚ, ਤਾਂ ਇੱਕ ਘਰ ਦਾ ਵਿਅਕਤੀ ਯਾਨੀ ਕਿ ਪਤੀ ਆਪਣੇ ਪਰਿਵਾਰ ਵਾਲਿਆਂ ਨੂੰ ਲੱਭਣ ਦੇ ਲਈ ਹੀ ਵੀਹ ਹਜ਼ਾਰ ਰੁਪਇਆ ਇਨਾਮ ਰੱਖ ਦਿੰਦਾ ਹੈ। ਤਾਂ ਪਿੰਡ ਵਾਲਿਆਂ ਦੀ ਦਿਲਚਸਪੀ ਵੱਧ ਜਾਂਦੀ ਹੈ ਜਦੋਂ ਇਹ ਖਬਰ ਸੁਣਦੇ ਨੇ, ਜਦੋਂ ਇਹ ਚੀਜ਼ਾਂ ਵਾਇਰਲ ਹੋ ਜਾਂਦੀਆਂ ਨੇ ਕਿ ਇੱਕ ਪਤੀ ਜਿਸ ਦੇ ਪਰਿਵਾਰ ਵਾਲੇ, ਉਸਦੀ ਪਤਨੀ, ਉਸਦੇ ਬੱਚੇ ਜਿਹੜੇ ਨੇ ਘਰ ਦੇ ਵਿੱਚੋਂ ਫਰਾਰ ਨੇ, ਕਈ ਦਿਨ ਹੋ ਗਏ ਨੇ, ਉਹਨਾਂ ਦੀ ਭਾਲ ਕਰ ਰਿਹਾ ਪਰ ਉਹਨਾਂ ਦੀ ਕੋਈ ਵੀ ਖਬਰ ਜਿਹੜੀ ਹੈ ਨਹੀਂ ਮਿਲ ਰਹੀ ਹੈ। ਇਸ ਤੋਂ ਬਾਅਦ ਜਦੋਂ ਹੁਣ ਥੱਕ ਹਾਰ ਕੇ ਉਸ ਵਿਅਕਤੀ ਨੇ ਆਪਣੇ ਪਰਿਵਾਰ ਦੀ ਭਾਲ ਕਰਦੇ ਕਰਦੇ ਇੱਕ ਵੱਡਾ ਹੀ ਐਲਾਨ ਕਰ ਦਿੱਤਾ। ਉਸਨੇ ਦੱਸਿਆ ਕਿ ਹੁਣ ਜੇਕਰ ਉਸਦੇ ਪਰਿਵਾਰ ਬਾਰੇ ਕੋਈ ਵੀ ਜਾਣਕਾਰੀ ਦੇਵੇਗਾ ਜਾਂ ਪਰਿਵਾਰ ਵਾਲਿਆਂ ਨੂੰ ਲੱਭੇਗਾ ਤੇ ਉਹਨਾਂ ਨੂੰ ਵੀਹ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਵੇਗਾ। ਪਿੰਡ ਵਾਲਿਆਂ ਲਈ ਇਹ ਖਿੱਚ ਦਾ ਕੇਂਦਰ ਬਣ ਗਿਆ ਤੇ ਪੁਲਿਸ ਵਾਲਿਆਂ ਦੇ ਲਈ ਵੀ ਵੱਡੇ ਨਿਸ਼ਾਨੇ ਖੜੇ ਹੋ ਚੁੱਕੇ ਨੇ, ਯਾਨੀ ਕਿ ਪੁਲਿਸ ਤੇ ਵੀ ਵੱਡੇ ਨਿਸ਼ਾਨੇ ਹੋਏ ਨੇ ਕਿ ਪੁਲਿਸ ਜਿਸ ਤਰੀਕੇ ਦੇ ਨਾਲ ਅਜਿਹੀਆਂ ਚੀਜ਼ਾਂ ਜਿਹੜੀਆਂ ਕਰ ਰਹੀ ਹੈ ਤਾਂ ਪਰਿਵਾਰਕ ਮੈਂਬਰਾਂ ਨੂੰ ਨਹੀਂ ਲੱਭ ਰਹੀ ਹੈ, ਤਾਂ ਇੱਕ ਆਮ ਘਰ ਦਾ ਵਿਅਕਤੀ ਜੋ ਹੈ ਉਹ ਆਪਣੇ ਪਰਿਵਾਰ ਵਾਲਿਆਂ ਨੂੰ ਲੱਭਣ ਦੇ ਲਈ ਵੀਹ ਹਜ਼ਾਰ ਰੁਪਏ ਦਾ ਇਨਾਮ ਜਿਹੜਾ ਰੱਖ ਰਿਹਾ ਹੈ, ਤਾਂ ਆਪਣੇ ਆਪ ਦੇ ਵਿੱਚ ਪੁਲਿਸ ਸਵਾਲਾਂ ਦੇ ਘੇਰੇ ਤੇ ਘੇਰੇ ਦੇ ਵਿੱਚ ਹੈ। ਉਸਰਾਹਾ ਦੇ ਇਹ ਜਿਹੜਾ ਅਹ ਜ਼ਿਲ੍ਹਾ ਆ ਉਹ ਉੱਤਰ ਪ੍ਰਦੇਸ਼ ਦਾ ਇਹ ਜ਼ਿਲ੍ਹਾ ਉਸਰਾਹਾ, ਉਸ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਸੋਸ਼ਲ ਮੀਡੀਆ ਤੇ ਭਖਿਆ ਹੋਇਆ। ਦੱਸ ਦਈਏ ਕਿ ਲਗਾਤਾਰ ਜਿਸ ਤਰੀਕੇ ਦੇ ਨਾਲ ਇਹ ਖਬਰਾਂ ਵਾਇਰਲ ਹੋ ਰਹੀਆਂ ਨੇ ਕਿ ਪੁਲਿਸ ਤੇ ਵੱਡੇ ਸਵਾਲ ਨੇ ਕਿ ਪੁਲਿਸ ਦੇ ਵੱਲੋਂ ਕੁਝ ਵੀ ਨਹੀਂ ਕੀਤਾ ਜਾ ਰਿਹਾ, ਤਾਂ ਇੱਕ ਆਮ ਘਰ ਦੇ ਵਿਅਕਤੀ ਨੇ ਆਪਣੇ ਪਰਿਵਾਰ ਤੇ ਆਪਣੇ ਪਤਨੀ ਤੇ ਬੱਚਿਆਂ ਦੀ ਭਾਲ ਦੇ ਲਈ ਵੀਹ ਹਜ਼ਾਰ ਰੁਪਏ ਦਾ ਇਨਾਮ ਰੱਖ ਦਿੱਤਾ ਹੈ। ਕਈ ਦਿਨ ਹੋ ਗਏ ਨੇ ਉਹ ਜਿਹੜੀ ਪਤਨੀ ਆ ਬੱਚਿਆਂ ਸਮੇਤ ਘਰ ਤੋਂ ਫਰਾਰ ਹੈ। ਪੁਲਿਸ ਸਟੇਸ਼ਨ ਤੱਕ ਇਹ ਮਾਮਲਾ ਪਹੁੰਚ ਚੁੱਕਿਆ ਸੀਗਾ, ਪਰ ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਉੱਤੇ ਕੁਝ ਵੀ ਨਹੀਂ ਕੀਤਾ ਗਿਆ। ਤਾਂ ਥੱਕ ਹਾਰ ਕੇ ਉਸ ਵਿਅਕਤੀ ਦੇ ਵੱਲੋਂ ਵੀਹ ਹਜ਼ਾਰ ਰੁਪਏ ਦਾ ਇਨਾਮ ਰੱਖਿਆ ਗਿਆ। ਉਸਨੇ ਖੁਦ ਵੀ ਭਾਲ ਕੀਤੀ ਆਪਣੇ ਪਰਿਵਾਰ ਵਾਲਿਆਂ ਦੀ, ਪਰ ਪਰਿਵਾਰਕ ਮੈਂਬਰ ਨਹੀਂ ਲੱਭੇ, ਜਿਸ ਤੋਂ ਬਾਅਦ ਉਸਨੇ ਹੌਸਲਾ ਜਿਹੜਾ ਹਾਰਿਆ ਤਾਂ ਉਸਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ। ਪੁਲਿਸ ਵਾਲਿਆਂ ਦੇ ਲਈ ਵੀ ਖਿੱਚ ਦਾ ਕੇਂਦਰ ਬਣ ਗਿਆ ਤੇ ਇਸ ਐਲਾਨ ਤੋਂ ਬਾਅਦ ਉਹਨਾਂ ਦੇ ਉੱਤੇ ਵੀ ਪ੍ਰੈਸ਼ਰ ਵਧਿਆ ਹੋਇਆ ਉਹਨਾਂ ਦੇ ਵੱਲੋਂ ਵੀ ਜੋ ਹੈ ਹੁਣ ਲਗਾਤਾਰ ਹੀ ਅ, ਪਤਨੀ ਨੂੰ, ਬੱਚਿਆਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਪਤਨੀ ਬੱਚੇ ਘਰ ਤੋਂ ਕਿਉਂ ਗਏ, ਪਤਨੀ ਬੱਚਿਆਂ ਨਾਲ ਕਿਉਂ ਫਰਾਰ ਹੋਈ ਹੈ, ਇਸ ਦੇ ਪਿੱਛੇ ਦਾ ਕਾਰਨ ਨਹੀਂ ਹੈ, ਪਰ ਕਿਹਾ ਗਿਆ ਕਿ ਚਾਚੇ ਸਹੁਰੇ ਦੇ ਨਾਲ ਉਹ ਘਰੋਂ ਗਈ ਹੈ। ਤਾਂ ਆਖਰਕਾਰ ਪਰਿਵਾਰ ਦਾ ਇਹ ਘਰੇਲੂ ਮਾਮਲਾ ਪਰ ਹੁਣ ਜਨਤਕ ਬਣਦਾ ਹੋਇਆ ਨਜ਼ਰ ਆ ਰਿਹਾ। ਜਦੋਂ ਇੱਕ ਵਿਅਕਤੀ ਦੀ ਸੁਣਵਾਈ ਪੁਲਿਸ ਸਟੇਸ਼ਨ ਨਹੀਂ ਹੋਈ ਤਾਂ ਉਸਨੇ ਵੀਹ ਹਜ਼ਾਰ ਰੁਪਏ ਦਾ ਇਨਾਮ ਐਲਾਨ ਕਰ ਦਿੱਤਾ, ਜੇਕਰ ਕੋਈ ਵੀ ਜਾਣਕਾਰੀ ਦਿੰਦਾ ਹੈ। ਵੱਡੀ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ। ਇਸ ਨੂੰ ਸ਼ੇਅਰ ਕਰਨਾ, ਲੋਕਾਂ ਤੱਕ ਪਹੁੰਚਾਉਣਾ ਜ਼ਰੂਰੀ ਹੈ ਤਾਂ ਕਿ ਇਸ ਪਰਿਵਾਰ ਦੀ ਮਦਦ ਹੋ ਸਕੇ। ਇੱਕ ਪਰਿਵਾਰ ਜਿਹੜਾ ਹੱਸਦਾ ਵਸਦਾ ਸੀਗਾ, ਫਿਰ ਤੋਂ ਇਕੱਠੇ ਹੋ ਸਕਣ। ਤਾਂ ਪੁਲਿਸ ਸਵਾਲੀਆ ਨਿਸ਼ਾਨੇ ਤੇ ਹੈ, ਯਾਨੀ ਕਿ ਪੁਲਿਸ ਦੇ ਉੱਤੇ ਵੱਡੇ ਨਿਸ਼ਾਨ ਖੜੇ ਖੜੇ ਹੋ ਰਹੇ ਨੇ ਸਵਾਲ ਕਿ ਆਖਿਰਕਾਰ ਪੁਲਿਸ ਦੇ ਵੱਲੋਂ ਕਿਉਂ ਨਹੀਂ ਜਦੋਜਹਿਦ ਕੀਤੀ ਗਈ ਹੈ। ਪੁਲਿਸ ਹਾਲਾਂਕਿ ਵੱਡੇ ਕੋਈ ਵੀ ਬਦਮਾਸ਼ ਜਾਂ ਗੈਂਗਸਟਰ ਨੂੰ ਫੜਨਾ ਹੋਵੇ ਤਾਂ ਲੱਖਾਂ ਦੇ ਇਨਾਮ ਰੱਖ ਦਿੰਦੀ ਹੈ, ਪਰ ਇੱਕ ਪਰਿਵਾਰਕ ਮੈਂਬਰ ਦੇ ਨੂੰ ਲੱਭਣ ਦੀ ਜਿਹੜੀ ਕੋਸ਼ਿਸ਼ ਜਿਹੜੀ ਆ ਉਸ ਦੇ ਵਿੱਚ ਨਾਕਾਮ ਹੋਈ ਹੈ, ਯਾਨੀ ਕਿ ਕੋਸ਼ਿਸ਼ ਜਿਹੜੀ ਆ ਉਹ ਪੁਲਿਸ ਵੱਲੋਂ ਨਹੀਂ ਕੀਤੀ ਗਈ ਹੈ। ਤਾਂ ਇੱਕ ਆਮ ਘਰ ਦੇ ਵਿਅਕਤੀ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਲੱਭਣ ਦੇ ਲਈ ਇਨਾਮ ਦਾ ਐਲਾਨ ਕਰ ਦਿੱਤਾ ਹੈ। ਦੇਖਣਾ ਹੋਵੇਗਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਆਉਂਦਾ ਹੈ, ਕਿਸ ਤਰੀਕੇ ਦੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਪਰ ਬੇਹੱਦ ਹੀ ਹੈਰਾਨੀਜਨਕ ਖੁਲਾਸੇ ਜਿਹੜੇ ਹੋਏ ਨੇ ਔਰ ਵਿਅਕਤੀ ਦੇ ਵੱਲੋਂ ਦੱਸਿਆ ਗਿਆ ਕਿ ਪੁਲਿਸ ਦੇ ਅ, ਵੱਲੋਂ ਕੋਈ ਵੀ ਮਦਦ ਨਹੀਂ ਕੀਤੀ ਗਈ ਹੈ। ਪੁਲਿਸ ਸਟੇਸ਼ਨ ਤੇ ਜਾ ਜਾ ਕੇ ਉਹ ਚੱਕਰ ਕੱਟ ਕੇ ਥੱਕ ਗਿਆ, ਪਰ ਉਸ ਤੋਂ ਵੱਲੋਂ ਕੋਈ ਵੀ ਪੁਲਿਸ ਵੱਲੋਂ ਉਸ ਨੂੰ ਕੋਈ ਵੀ ਸਹਾਰਾ ਨਹੀਂ ਮਿਲਿਆ, ਜਿਸ ਤੋਂ ਬਾਅਦ ਹੁਣ ਉਸਨੇ ਹੀ ਖੁਦ ਆਪਣੇ ਆਪ ਇਹ ਫੈਸਲਾ ਲਿਆ ਤੇ ਇੱਕ ਵੱਡਾ ਕਦਮ ਚੱਕਿਆ।